ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਗੁਰੂ ਅਰਜਨ ਦੇਵ ਜੀ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਸਿੱਖ ਧਰਮ ਦੇ ਪੰਜਵੇਂ ਗੱਦੀ ਨਸ਼ੀਨ ਗੁਰੂ ਅਰਜਨ ਦੇਵ ਦਾ ਜਨਮ ਆਪਣੇ ਨਾਨਕੇ ਪਿੰਡ ਗੋਇੰਦਵਾਲ ਵਿੱਚ ਗੁਰੂ ਰਾਮਦਾਸ ਦੇ ਘਰ ਬੀਬੀ ਭਾਨੀ ਦੀ ਕੁੱਖੋਂ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਨੂੰ ਹੋਇਆ। ਆਪ ਤੀਜੇ ਗੁਰੂ ਅਮਰਦਾਸ ਦੇ ਦੋਹਤੇ ਸਨ। ਆਪ ਗੰਭੀਰ ਸੁਭਾਅ ਵਾਲੇ, ਸੱਚੇ ਅਤੇ ਸੁੱਚੇ ਧਰਮ ਸਾਧਕ, ਵਿਦਵਾਨਾਂ ਅਤੇ ਲੋਕ ਨਾਇਕ ਸਨ। ਗੁਰੂ ਅਰਜਨ ਦੇਵ ਜੀ ਇੱਕ ਮਹਾਨ ਸਾਹਿਤਕਾਰ ਸਨ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਭ ਤੋਂ ਵੱਧ ਆਪ ਜੀ ਦੀ ਬਾਣੀ ਹੈ। ਆਪ ਜੀ ਦੀ ਬਾਣੀ ਦੇ ਮੂਲ ਮੁੱਦੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਾਲੇ ਹੀ ਹਨ। ਆਪ ਜੀ ਦੀ ਬਾਣੀ ਰਸ, ਛੰਦਾਂ, ਰਾਗ, ਅਲੰਕਾਰ ਅਤੇ ਬਿੰਬਾਂ ਨਾਲ ਭਰਪੂਰ ਹੈ। ਆਪ ਬਚਪਨ ਤੋਂ ਹੀ ਬਾਣੀ, ਕਾਵਿ ਅਤੇ ਸੰਗੀਤ ਵੱਲ ਰੁਚਿਤ ਸਨ। ਇਸ ਕਰਕੇ ਬਾਣੀ ਰਚਨਾ ਵੇਲੇ ਗੁਰੂ ਜੀ ਸੰਗੀਤ ਦੀਆਂ ਲੋੜਾਂ ਨੂੰ ਮੁੱਖ ਰੱਖਦੇ ਸਨ। ਬ੍ਰਹਮ ਗਿਆਨੀ ਕਾ ਕਿਉ ਨ ਜਾਣੈ ਭੇਦ, ਬ੍ਰਹਮ ਗਿਆਨੀ ਕਿਉ ਸਦਾ ਆਦੇਸ। ਆਪ ਬਹੁ ਭਾਸ਼ੀ ਵਿਦਵਾਨ ਸਨ। ਇਸ ਲਈ ਆਪ ਦੀ ਬਾਣੀ ਵਿੱਚ ਪੰਜਾਬੀ, ਮੁਲਤਾਨੀ ਅਤੇ ਲਹਿੰਦੀ, ਸੰਸਕ੍ਰਿਤ ਅਤੇ ਅਰਬੀ, ਫਾਰਸੀ ਅਤੇ ਬ੍ਰਜ ਭਾਸ਼ਾ ਦੇ ਸ਼ਬਦ ਵੀ ਮਿਲਦੇ ਹਨ। ਗੁਰੂ ਅਰਜਨ ਦੇਵ ਜੀ ਨੇ ਆਪਣੇ ਤੋਂ ਪਹਿਲੇ ਪਹਿਲਾਂ ਚਾਰ ਗੁਰੂਆਂ ਦੀ ਬਾਣੀ ਅਤੇ ਗੁਰਮਤਿ ਅਨੁਸਾਰ ਰਚੀ ਹੋਈ ਹੋਰ ਭਗਤਾਂ ਦੀ ਬਾਣੀ ਨੂੰ ਬੜੀ ਮਿਹਨਤ ਅਤੇ ਲਗਨ ਨਾਲ ਇਕੱਠਾ ਕੀਤਾ। ਇਸ ਸਾਰੀ ਬਾਣੀ ਨੂੰ ਇੱਕ ਤਰਤੀਬ ਦੇ ਕੇ ਗ੍ਰੰਥ ਦੇ ਰੂਪ ਵਿੱਚ ਸੁਰੱਖਿਅਤ ਕੀਤਾ, ਜਿਸ ਨੂੰ ਅੱਜ ਗੁਰੂ ਗ੍ਰੰਥ ਸਾਹਿਬ ਕਿਹਾ ਜਾਂਦਾ ਹੈ। ਇਸ ਦਾ ਸੰਪਾਦਨਾ ਦਾ ਮਹੱਤਵਪੂਰਨ ਕੰਮ ਵੀ ਆਪ ਨੇ ਹੀ ਕੀਤਾ। ਆਪ ਜੀ ਦੀਆਂ ਮੁੱਖ ਬਾਣੀਆਂ ਹਨ ਸੁਖਮਨੀ ਸਾਹਿਬ, ਬਾਰਾਂਮਾਂਹ, ਬਾਵਨ ਅੱਖਰੀ, ਥਿਤੀ, ਪਹਿਰਾ, ਵਾਰਾਂ ਆਦਿ। ਆਪ ਦੀ ਬਾਣੀ ਤੀਹ ਰਾਗਾਂ ਵਿੱਚ ਦਰਜ ਹੈ। ਗੁਰੂ ਅਰਜਨ ਦੇਵ ਜੀ ਦੀ ਬਾਣੀ ਦਾ ਮੁੱਖ ਵਿਸ਼ਾ ਪ੍ਰਭੂ ਭਗਤੀ, ਨਾਮ ਸਿਮਰਨ, ਗੁਰੂ ਮਹਿਮਾ, ਸਾਧ ਸੰਗਤ ਦਾ ਮਹੱਤਵ ਆਦਿ ਹੈ। ਉਹ ਉਸ ਪ੍ਰਭੂ ਨੂੰ ਸਮਰੱਥ ਕਹਿੰਦੇ ਹਨ ਅਤੇ ਲਿਖਦੇ ਹਨ ਕਿ ਆਪ ਨਾਮ ਸਿਮਰਨ 'ਤੇ ਜ਼ੋਰ ਦਿੰਦੇ ਲਿਖਦੇ ਹਨ ਅਤੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਪ੍ਰਭੂ ਨਾਮ ਭਗਤ ਜਨਾਂ ਕੈ ਮਨ ਬਿਸ਼ਰਾਮ। ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਆਪਣੀ ਸਾਹਿਤਿਕ ਪ੍ਰਤਿਭਾ ਕਾਰਨ ਮਿਲੀ। ਇੱਕ ਵਾਰ ਗੁਰੂ ਰਾਮਦਾਸ ਜੀ ਨੇ ਆਪ ਨੂੰ ਲਾਹੌਰ ਕਿਸੇ ਵਿਆਹ 'ਤੇ ਭੇਜਿਆ। ਵਧੇਰੇ ਸਮਾਂ ਬੀਤਣ ਤੋਂ ਬਾਅਦ ਵੀ ਜਦੋਂ ਪਿਤਾ ਜੀ ਨੇ ਲਾਹੌਰ ਤੋਂ ਉਹਨਾਂ ਨੂੰ ਨਾ ਬੁਲਾਇਆ ਤਾਂ ਉਹਨਾਂ ਨੇ ਲਾਹੌਰ ਤੋਂ ਪਿਤਾ ਪ੍ਰੇਮ ਅਤੇ ਮਿਲਣ ਦੀ ਲਾਲਸਾ ਨੂੰ ਪ੍ਰਗਟਾਉਂਦੇ ਹੋਏ ਤਿੰਨਾਂ ਚਿੱਠੀਆਂ ਪਿਤਾ ਜੀ ਨੂੰ ਲਿਖੀਆਂ। ਤਿੰਨ ਚਿੱਠੀਆਂ ਲਿਖੀਆਂ ਤਿੰਨ ਚਿੱਠੀਆਂ ਪਿਤਾ ਜੀ ਨੂੰ ਲਿਖੀਆਂ, ਪਰ ਉਹਨਾਂ ਦੇ ਵੱਡੇ ਭਰਾ ਪ੍ਰਿਥਵੀ ਚੰਦ ਨੇ ਭਰਾ ਨਾਲ ਈਰਖਾ ਹੋਣ ਕਾਰਨ ਉਹ ਚਿੱਠੀਆਂ ਗੁਰੂ ਰਾਮਦਾਸ ਜੀ ਨੂੰ ਨਾ ਦਿੱਤੀਆਂ। ਲਾਹੌਰ ਤੋਂ ਵਾਪਸ ਆਉਣ 'ਤੇ ਅਰਜਨ ਦੇਵ ਜੀ ਨੇ ਪਿਤਾ ਜੀ ਨੂੰ ਚਿੱਠੀਆਂ ਬਾਰੇ ਦੱਸਿਆ ਤਾਂ ਪ੍ਰਿਥਵੀ ਚੰਦ ਨੇ ਪ੍ਰਿਥੀ ਚੰਦ ਨੇ ਝੂਠ ਬੋਲਦਿਆਂ ਹੀ ਕਿਹਾ ਕਿ ਉਹ ਚਿੱਠੀਆਂ ਉਸ ਨੇ ਲਿਖੀਆਂ ਹਨ। ਪਿਤਾ ਜੀ ਨੇ ਦੋਹਾਂ ਨੂੰ ਚੌਥੀ ਚਿੱਠੀ ਲਿਖਣ ਲਈ ਪ੍ਰੀਖਿਆ ਪਾ ਦਿੱਤੀ ਅਤੇ ਅਰਜਨ ਦੇਵ ਜੀ ਨੇ ਚੌਥੀ ਚਿੱਠੀ ਪਿਤਾ ਮਿਲਾਪ ਦੀ ਅਕਿੱਖ ਪ੍ਰਸੰਨਤਾ ਬਾਰੇ ਲਿਖੀ। ਭਾਗ ਹੋਇਆ ਗੁਰੂ ਸੰਤ ਮਿਲਾਇਆ, ਪ੍ਰਭੂ ਅਬਿਨਾਸੀ ਘਰ ਮੈਂ ਪਾਇਆ। ਸੇਵ ਕਰੀ ਪਲੂ ਜਸਾ ਨਾ ਵਿਛੜੇ, ਜਨ ਨਾਨਕ ਦਾਸ ਤੁਮਰੇ ਜੀਉ। ਇਸ ਤੋਂ ਬਾਅਦ ਗੁਰੂ ਗੱਦੀ ਇਹਨਾਂ ਨੂੰ ਮਿਲੀ ਅਤੇ ਆਪ ਗੁਰੂ ਅਰਜਨ ਦੇਵ ਬਣ ਗਏ। ਆਪ ਦੇ ਵਧਦੇ ਜਸ ਨੂੰ ਦੀਵਾਨ ਚੰਦੂ ਸਹਿਣ ਨਾ ਕਰ ਸਕਿਆ ਅਤੇ ਦੀਵਾਨ ਚੰਦੂ ਦੇ ਬ੍ਰਾਹਮਣ ਨੇ ਉਸ ਦੀ ਲੜਕੀ ਦਾ ਰਿਸ਼ਤਾ ਗੁਰੂ ਜੀ ਦੇ ਸੁਪੁੱਤਰ ਹਰਗੋਬਿੰਦ ਨਾਲ ਪੱਕਾ ਕਰ ਦਿੱਤਾ। ਚੰਦੂ ਨੇ ਗੁਰੂ ਜੀ ਬਾਰੇ ਅਪਮਾਨ ਦੇ ਸ਼ਬਦ ਕਹੇ। ਗੁਰੂ ਅਰਜਨ ਦੇਵ ਜੀ ਨੇ ਸੰਗਤ ਦੀ ਬੇਨਤੀ 'ਤੇ ਇਹ ਰਿਸ਼ਤਾ ਤੋੜ ਦਿੱਤਾ ਅਤੇ ਚੰਦੂ ਨੇ ਬਦਲਾ ਲੈਣ ਲਈ ਠਾਣ ਲਈ ਅਤੇ ਉਸਨੇ ਗੁਰੂ ਅਰਜਨ ਦੇਵ ਜੀ ਦੇ ਖਿਲਾਫ ਹਾਕਮਾਂ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਅਤੇ ਗੁਰੂ ਜੀ ਨੂੰ ਬੰਦੀ ਬਣਾ ਲਿਆ ਗਿਆ। ਅਤੀ ਦੀ ਗਰਮੀ ਦੇ ਦਿਨਾਂ ਵਿੱਚ ਉਹਨਾਂ ਨੂੰ ਤਪਦੀ ਲੋਅ 'ਤੇ ਬਿਠਾ ਕੇ ਉੱਪਰੋਂ ਸਰੀਰ ਉੱਤੇ ਰੇਤ ਪਾਈ ਗਈ। ਉਪਲਦੀ ਉਬਲਦੀ ਦੇਗ ਵਿੱਚ ਬਿਠਾਇਆ ਗਿਆ।
ਗੁਰੂ ਜੀ ਨੇ ਰੱਬ ਦਾ ਭਾਣਾ ਮੰਨਦਿਆਂ ਸਭ ਕੁਝ ਸਹਾਰਦਿਆਂ ਸਭ ਕੁਝ ਸਹਾਰਿਆ ਤੇ ਆਪਣੇ ਅਸੂਲਾਂ 'ਤੇ ਡਟੇ ਰਹੇ, ਅੰਤ ਵਿੱਚ ਸਰੀਰ ਤਿਆਗ ਦਿੱਤਾ। ਤਾਂ ਬੱਚਿਓ, ਇਹ ਸੀ ਗੁਰੂ ਅਰਜਨ ਦੇਵ ਜੀ ਤੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।